ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਅੱਜ ਹੈਗਾ ਗੁਰਪੁਰਬ ਤੇ ਮਤਲਬ ਸਾਰਾ ਦਿਨ ਹੋ ਗਿਆ ਅੱਜ ਅਸੀਂ ਘਰੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਸੀ। ਸਰਦੀ ਸਟਾਰਟ ਹੋ ਗਈ, ਇਸ ਕਰਕੇ ਵਿੰਟਰ ਦੇ ਜਿਹੜੇ ਕੱਪੜੇ ਸੀ ਅਸੀਂ ਉਹ ਕੱਢ ਰਹੇ ਸੀ, ਕੱਢ ਕੁੱਢ ਕੇ ਸਾਂਭ ਰਹੇ ਸੀ। ਤਾਂ ਕਰਕੇ ਅੱਜ ਸਾਰਾ ਦਿਨ ਸਾਨੂੰ ਟਾਈਮ ਨਹੀਂ ਲੱਗਿਆ ਹੈਗਾ ਤੇ ਹੁਣ ਸਾਨੂੰ ਟਾਈਮ ਲੱਗਿਆ ਗੁਰਦੁਆਰਾ ਸਾਹਿਬ ਜਾਣ ਦਾ ਤੇ ਹੁਣ ਅਸੀਂ ਆਏ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਰਸ਼ ਹੈ ਤੇ ਸਾਨੂੰ ਤਾਂ ਗੱਡੀ ਖੜ੍ਹਾਉਣ ਵਾਸਤੇ ਵੀ ਜਗ੍ਹਾ ਨਹੀਂ ਸੀ ਮਿਲੀ। ਅਸੀਂ ਗੱਡੀ ਵੀ ਮੇਨ ਰੋਡ 'ਤੇ ਖੜ੍ਹਾ ਕੇ ਆਏ ਸੀ ਤੇ ਫਿਰ ਐਵੇਂ ਹੋ ਗਿਆ ਵੀ ਜੇ ਗੱਡੀ ਬਾਈ ਚਾਂਸ ਇੱਥੇ ਖੜ੍ਹਾ ਵੀ ਦਿੱਤੀ ਤਾਂ ਫਿਰ ਕੱਢਣੀ ਔਖੀ ਹੋ ਜਾਊਗੀ, ਇੰਨਾ ਜ਼ਿਆਦਾ ਰਸ਼ ਸੀ, ਪੈਦਲ ਨੂੰ ਵੀ ਬਹੁਤ ਔਖਾ ਹੋ ਰਿਹਾ ਸੀ। ਤੇ ਅਸੀਂ ਗੱਡੀ ਖੜ੍ਹਾ ਕੇ ਮੇਨ ਰੋਡ 'ਤੇ, ਫਿਰ ਉਦੋਂ ਬਾਅਦ ਪੈਦਲ ਗੁਰਦੁਆਰਾ ਸਾਹਿਬ ਅੰਦਰ ਗਏ। ਮੱਥਾ ਵਗੈਰਾ ਟੇਕ ਲਿਆ ਸੀ ਜੀ ਅਸੀਂ ਨੇ ਤੇ ਉਦੋਂ ਬਾਅਦ ਬਾਹਰ ਆ ਕੇ ਆਹ ਦੇਖੋ ਤੁਸੀਂ ਕਿੰਨਾ ਜ਼ਿਆਦਾ ਰਸ਼ ਹੈ ਤੇ ਟਾਈਮ ਵੀ ਮੇਰੇ ਹਿਸਾਬ ਨਾਲ ਕੋਈ 7 ਜਾਂ 7:30 ਹੋਏ ਹੋਣਗੇ ਤੇ ਰਸ਼ ਦੇਖੋ ਤੁਸੀਂ, ਬਹੁਤ ਜ਼ਿਆਦਾ ਰਸ਼ ਸੀ। ਤੇ ਫਿਰ ਅਸੀਂ ਚੱਲੇ ਜੀ ਉੱਧਰ ਸਰੋਵਰ ਵੱਲ। ਅਸੀਂ ਕੈਂਡਲਸ ਵਗੈਰਾ ਵੀ ਲਾਣੀਆਂ ਸੀ, ਪਰ ਇੱਕ ਗੱਲ ਦੇਖੀ ਹੈਗੀ ਵੀ ਲੋਕ ਪਤਾ ਨਹੀਂ ਕਿਉਂ ਕੈਂਡਲਸ ਵਗੈਰਾ ਲਾ ਕੇ ਡੱਬੇ ਵਗੈਰਾ ਵੀ ਉੱਥੇ ਹੀ ਸੁੱਟੀ ਜਾਂਦੇ ਸੀ ਉਹ ਸਾਰੇ। ਐਦਾਂ ਨਹੀਂ ਸੀ ਹੈਗਾ ਵੀ ਡੱਬੇ ਤਾਂ ਅਸੀਂ ਚੁੱਕ ਕੇ ਡਸਟਬਿਨ ਦੇ ਵਿੱਚ ਪਾ ਦਈਏ। ਸਾਰਾ ਮਤਲਬ ਆਮ ਦਿਨਾਂ ਦੇ ਨਾਲੋਂ ਗੁਰਪੁਰਬ ਵਾਲੇ ਦਿਨ ਬਹੁਤ ਜ਼ਿਆਦਾ ਗਾਹ ਪਾਉਂਦੇ ਨੇ ਲੋਕ। ਜੇ ਕੋਈ ਪੁੱਛੇ ਇਹਨਾਂ ਨੂੰ ਵੀ ਤੁਸੀਂ ਆਪਣੇ ਘਰ ਵੀ ਇੱਦਾਂ ਹੀ ਗਾਹ ਪਾਉਂਦੇ ਹੋਗੇ, ਕੈਂਡਲ ਲਾ ਕੇ ਉਹਦੀਆਂ ਜੋ ਡੱਬੀਆਂ ਹੁੰਦੀਆਂ ਨੇ ਵੇਸਟੇਜ, ਮਾਚਿਸ ਵਾਲੀਆਂ ਡੱਬੀਆਂ ਹੁੰਦੀਆਂ ਨੇ ਜੋ ਵੇਸਟ, ਉਹ ਸਾਰੀਆਂ ਉੱਥੇ ਹੀ ਸੁੱਟ ਸੁੱਟ ਕੇ ਜਾਈ ਜਾ ਰਹੇ ਸੀ ਲੋਕ। ਤੇ ਲਓ ਜੀ, ਫਿਰ ਅਸੀਂ ਵੀ ਕੈਂਡਲ ਲਾਉਣ ਲੱਗ ਗਏ ਤੇ ਹਵਾ ਜ਼ਿਆਦਾ ਚੱਲ ਰਹੀ ਸੀ, ਹਵਾ ਚੱਲਣ ਕਰਕੇ ਨਾ ਕੈਂਡਲਸ ਬੁਝੀ ਜਾਂਦੀਆਂ ਸੀ। ਤੇ ਪ੍ਰੀਤ ਦੂਜੀ ਸਾਈਡ ਜਿੰਨੀਆਂ ਵੀ ਮਤਲਬ ਕੈਂਡਲਸ ਬੁਝੀਆਂ ਹੋਈਆਂ ਸੀ ਉਹ ਸਾਰੀਆਂ ਲਾਉਣ ਲੱਗ ਗਏ। ਮੈਂ ਵੀ ਕੋਸ਼ਿਸ਼ ਕੀਤੀ, ਮੈਂ ਚਲੋ ਜਿੰਨੀਆਂ ਵੀ ਕੈਂਡਲ ਇੱਥੇ ਹੈਗੀਆਂ ਨੇ ਸਾਰੀਆਂ ਹੀ ਲਾ ਦਿੰਦੇ ਆਂਗੇ ਆਪਾਂ, ਤੇ ਥੋੜ੍ਹਾ ਬਹੁਤਾ ਤਾਂ ਚਲੋ ਚੱਲਣਗੀਆਂ ਇਹ। ਫਿਰ ਉਸ ਤੋਂ ਬਾਅਦ ਅਸੀਂ ਕੈਂਡਲ ਲਾ ਕੇ ਤੇ ਜੋ ਇੱਥੇ ਵੇਸਟੇਜ ਡੱਬੇ ਪਏ ਸੀ ਸਾਰੇ ਉਹ ਪ੍ਰੀਤ ਨੇ ਚੱਕੇ ਤੇ ਡਸਟਬਿਨ ਦੇ ਵਿੱਚ ਇਹ ਸੁੱਟ ਕੇ ਆਏ। ਰਸ਼ ਜ਼ਿਆਦਾ ਹੋਣ ਕਰਕੇ ਸਾਨੂੰ ਜਗ੍ਹਾ ਵੀ ਨਹੀਂ ਸੀ ਮਿਲੀ। ਪਹਿਲਾਂ ਤਾਂ ਅਸੀਂ ਕਾਫੀ ਟਾਈਮ ਖੜ੍ਹੇ ਰਹੇ ਵੀ ਸਾਨੂੰ ਕੋਈ ਜਗ੍ਹਾ ਮਿਲੇ ਬੈਠਣ ਨੂੰ, ਆਰਾਮ ਨਾਲ ਬੈਠ ਕੇ ਹੀ ਕੈਂਡਲ ਲਾਵਾਂਗੇ। ਫਿਰ ਬਾਅਦ ਵਿੱਚ ਇੱਕ ਫੈਮਿਲੀ ਉੱਠ ਕੇ ਗਈ, ਅਸੀਂ ਉਹਨਾਂ ਦੀ ਜਗ੍ਹਾ 'ਤੇ ਬੈਠੇ ਤੇ ਤਾਂ ਜਾ ਕੇ ਅਸੀਂ ਕੈਂਡਲ ਲਾਈਆਂ।
ਮੱਥਾ ਟੇਕ ਕੇ ਫਿਰ ਅਸੀਂ ਚੱਲੇ ਘਰ ਨੂੰ ਵਾਪਸ। ਅਸੀਂ ਆਉਂਦੇ ਹੋਏ ਥੋੜ੍ਹਾ ਜਿਹਾ ਸ਼ੂਟ ਕੀਤਾ ਤੇ ਤੁਸੀਂ ਦੇਖ ਸਕਦੇ ਹੋਗੇ ਵੀ ਕਾਫੀ ਜ਼ਿਆਦਾ ਦੁਕਾਨਾਂ ਸੀ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ, ਮਤਲਬ ਹਰੇਕ ਚੀਜ਼ ਦੀ ਦੁਕਾਨ ਲਾਈ ਹੋਈ ਸੀ, ਬੱਚਿਆਂ ਦੇ ਟੋਇਜ਼ ਕੀ, ਕੱਪੜਿਆਂ ਦਾ ਕੀ, ਸਾਰਾ ਕੁਝ ਲਾਇਆ ਹੋਇਆ ਸੀ। ਤੇ ਜਿਵੇਂ ਵੀ ਮਤਲਬ ਪੂਰਨਮਾਸ਼ੀ ਹੋ ਗਈ ਜਾਂ ਸੰਗਰਾਂਦ ਵਾਲੇ ਦਿਨ ਸਾਰਾ ਕੁਝ ਐਦਾਂ ਹੀ ਮਾਰਕੀਟ ਹੁੰਦੀ।
ਹਾਂਜੀ, ਅਸੀਂ ਮੱਥਾ ਟੇਕ ਲਿਆ। ਬਹੁਤ ਜ਼ਿਆਦਾ ਰਸ਼ ਸੀ, ਬਹੁਤ ਜ਼ਿਆਦਾ ਰਸ਼ ਸੀ, ਹਨਾ?
ਰਸ਼ ਬਹੁਤ ਜ਼ਿਆਦਾ ਸੀ, ਵਾਕਈ ਬਹੁਤ ਜ਼ਿਆਦਾ ਸੀ। ਅੱਗੇ ਗੁਰਪੁਰਬ ਤੇ ਅਸੀਂ ਇੰਨਾ ਜ਼ਿਆਦਾ ਰਸ਼ ਕਦੇ ਨਹੀਂ ਦੇਖਿਆ, ਅੱਜ ਸਾਰਿਆਂ ਨਾਲੋਂ ਵੱਧ ਰਸ਼ ਸੀਗਾ।
ਨਾਲੇ ਟਾਈਮ ਵੀ ਕਿੰਨਾ ਹੋ ਗਿਆ, 7:45 ਹੋ ਗਏ, ਹਜੇ ਵੀ ਲੋਕ ਬਹੁਤ ਜ਼ਿਆਦਾ ਆ ਰਹੇ ਸੀ ਮੱਥਾ ਟੇਕਣ ਵਾਸਤੇ ਤੇ ਬਹੁਤ ਜ਼ਿਆਦਾ ਰਸ਼ ਸੀ ਹਜੇ ਵੀ। ਤੇ ਚਲੋ ਅਸੀਂ ਫੇਰ ਵੀ ਟਾਈਮ ਨਾਲ ਮੱਥਾ ਟੇਕ ਲਿਆ, ਕਿਉਂਕਿ ਗੁਰਪੁਰਬ ਵਾਲੇ ਦਿਨ ਨਾ ਕਈ ਰਸਤੇ ਬਣਾਏ ਹੋਏ ਹੁੰਦੇ ਨੇ, ਹਨਾ, ਮੱਥਾ ਟੇਕਣ।
ਮਤਲਬ ਸਾਰੇ ਦਰਵਾਜ਼ੇ ਖੋਲੇ ਹੁੰਦੇ ਆ, ਮੇਨ ਦਰਵਾਜ਼ੇ ਤੋਂ ਇਲਾਵਾ ਵੀ ਸਾਰੇ ਐਂਟਰੈਂਸ ਸਾਰੀਆਂ ਖੁੱਲੀਆਂ ਹੁੰਦੀਆਂ।
ਸਾਰੇ ਦਰਵਾਜ਼ੇ ਖੋਲੇ ਹੁੰਦੇ ਨੇ ਵੀ ਅਸੀਂ ਉਧਰੋਂ ਆ ਕੇ ਵੀ ਮੱਥਾ ਟੇਕ ਸਕਦੇ ਹਾਂ, ਦੂਜੀ ਸਾਈਡ ਤੋਂ ਆ ਕੇ ਵੀ ਮੱਥਾ ਟੇਕ ਸਕਦੇ ਹਾਂ।
ਹੁਣ ਸਾਨੂੰ ਬੱਚੇ ਹੋਣ ਕਰਕੇ ਅਸੀਂ ਸਾਈਡ ਤੋਂ ਮੱਥਾ ਟੇਕ ਲੈਂਦੇ ਆ।
ਹਾਂ, ਜਿਹੜਾ ਸਾਈਡ ਇੱਕ ਦਰਵਾਜ਼ਾ ਹੁਣ ਹੈਗਾ ਸੀ ਨਾ ਵੀ ਉਹ ਅਸੀਂ ਉੱਥੋਂ ਮੱਥਾ ਟੇਕ ਲਿਆ ਤੇ ਦਰਸ਼ਨ ਬਹੁਤ ਵਧੀਆ ਹੋਏ। ਇਹ ਨਹੀਂ ਹੋਇਆ ਹੈਗਾ ਵੀ ਜੇ ਸਾਈਡ ਤੋਂ ਮੱਥਾ ਟੇਕਿਆ ਤਾਂ ਸਾਨੂੰ ਦਰਸ਼ਨ ਨਹੀਂ ਵਧੀਆ ਹੋਏ ਹੈਗੇ। ਬਹੁਤ ਵਧੀਆ ਮੱਥਾ।
ਮਤਲਬ ਅਸੀਂ ਐਂਟਰੈਂਸ ਸਾਈਡ ਤੋਂ ਬੇਸ਼ੱਕ ਦੀ ਹੋਏ ਆ, ਪਰ ਜਿਹੜਾ ਮੱਥਾ ਟੇਕਿਆ ਅਸੀਂ ਬਿਲਕੁਲ ਫਰੰਟ ਤੋਂ ਟੇਕਿਆ।
ਇੱਕ ਇੱਕ ਲੈ ਲਓ।
ਕੀ ਕਹਿ ਰਹੇ ਸੀ ਬਾਬਾ ਜੀ?
ਇੱਕ ਇੱਕ ਲੈ ਲਓ।
ਤੁਸੀਂ ਭੋਗ ਖਾ ਰਹੇ ਹੋ? ਕਿਹਨੇ ਦਿੱਤਾ ਸੀ?
ਇੱਕ ਮੈਨੂੰ।
ਕਿਹਨੇ ਦਿੱਤਾ ਸੀ ਭੋਗ ਸੋਹਣੇ ਬੱਚਿਆਂ ਨੂੰ?
ਬਾਬਾ ਜੀ ਨੇ।
ਕਿਹਨੇ ਦਿੱਤਾ ਸੀ?
ਬਾਬਾ ਜੀ ਨੇ।
ਬਾਬਾ ਜੀ ਨੇ।
ਇਹਨੂੰ ਛੱਡ ਦੋ, ਛੱਡ ਦੋ। ਬਾਏ।
ਬਾਏ।
ਹੋ ਗਿਆ। ਯੇ।
ਓਏ, ਉਹਨਾਂ ਦੇ ਗਿਆ।
ਨਾ ਨਾ, ਚੱਲ ਜਾਓ।
ਮਸਾਂ ਹੀ ਜਾਊਗਾ ਮੈਨੂੰ ਲੱਗਦਾ।
ਸਾਏ, ਇੱਧਰ ਆ ਜਾਓ, ਇੱਧਰ ਆਓ।
ਇੱਧਰ ਉਰੇ ਆਓ, ਉਰੇ ਆਓ ਵੀਰ ਜੀ ਕੋਲੇ। ਇੱਥੇ, ਇੱਥੇ ਵੀਰ ਜੀ ਕੋਲੇ। ਉਰੇ, ਤੂੰ ਇੱਧਰ ਬੇਟਾ।
ਪੁੱਤਰ, ਮੇਰੀ ਪੁੱਤਰ।
ਹਾਂ।
ਬਸ ਘਰ ਆ ਕੇ ਫਿਰ ਅਸੀਂ ਪਟਾਕੇ ਵਗੈਰਾ ਚਲਾਉਣ ਲੱਗ ਗਏ ਤੇ ਇੱਧਰ ਆਂਟੀ ਹੈਗੇ ਨੇ ਇੱਕ, ਤੇ ਉਹ ਬੁਲਾ ਕੇ ਲੈ ਜਾਂਦੇ ਨੇ ਸਾਨੂੰ ਵੀ ਆ ਜਾਓ, ਆਪਾਂ ਇਕੱਠੇ ਇੱਧਰ ਇੰਜੋਏ ਕਰ ਦਿਆਂਗੇ। ਵਾਕਈ ਇਕੱਲਿਆਂ ਨੂੰ ਉਹ ਇੰਜੋਏ ਨਹੀਂ ਆਪਾਂ ਇਕੱਲੇ ਕਰ ਸਕਦੇ ਹੈਗੇ ਜੋ ਆਪਾਂ ਦੋ ਜਾਣੇ ਜਾਂ ਚਾਰ ਜਾਣੇ ਰਲ ਕੇ ਇੰਜੋਏ ਕਰ ਸਕਦੇ ਹੈਗੇ। ਤੇ ਅਸੀਂ ਉੱਧਰ ਚਲੇ ਗਏ ਤੇ ਸਾਨੇ ਇਕੱਠਿਆਂ ਨੇ ਪਟਾਕੇ ਵਗੈਰਾ ਚਲਾਏ ਤੇ ਬਹੁਤ ਜ਼ਿਆਦਾ ਅਸੀਂ ਨੇ ਇੰਜੋਏ ਕੀਤਾ। ਉਸ ਤੋਂ ਬਾਅਦ ਪ੍ਰੀਤ ਨੇ, ਜ਼ੈਨੂ ਨੇ, ਇਹਨਾਂ ਨੇ ਵੀ ਪਟਾਕੇ ਚਲਾਏ ਜੀ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਤੁਹਾਨੂੰ ਜੇ ਇਹ ਵੀਡੀਓ ਸਾਡੀ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.